ਹਾਂਜੀ, ਕੈਲਗਰੀ।
ਹਾਂ।
ਤੁਹਾਨੂੰ ਇਹ ਦੱਸ ਦਿਆਂ ਮੈਂ ਕਿ ਕੈਲਗਰੀ ਸ਼ਹਿਰ ਦਾ ਨਾਂ ਅਸੀਂ ਰੱਖਿਆ ਸੀ।
ਵਾਹ।
ਆਪਾਂ ਇੰਡੀਅਨਸ ਨੇ ਇਹਦਾ ਨਾਂ ਰੱਖਿਆ ਸੀ।
ਵਾਹ।
ਉਹ ਪਤਾ ਕਿਵੇਂ?
ਹਾਂ।
ਕਿ ਜਦੋਂ ਇਹ ਕੈਲਗਰੀ ਸ਼ਹਿਰ ਦਾ ਕੋਈ ਨਾਂ ਨਹੀਂ ਸੀ ਨਾ ਹੁੰਦਾ, ਇੱਥੇ ਬਰਫ਼ ਬੜੀ ਪੈਂਦੀ ਹੈ।
ਵਾਹ ਬਈ।
ਬਰਫ਼ ਬਹੁਤ ਪੈਂਦੀ ਹੈ।
ਵਾਹ।
ਤੇ ਜਦੋਂ ਇੱਥੇ ਬਰਫ਼ ਪੈਂਦੀ ਹੈ ਤੇ ਜਿਹੜੇ ਪਾਕਿਸਤਾਨ ਤੋਂ, ਇੰਡੀਆ ਤੋਂ ਆਉਂਦੇ ਨੇ ਨਾ, ਤੇ ਆ ਕੇ ਸਾਨੂੰ ਪੁੱਛਦੇ ਨੇ, "ਯਹਾਂ ਬਰਫ਼ ਕਬ ਗਿਰੀ ਥੀ?
ਹਾਂ।
ਯਹਾਂ ਬਰਫ਼ ਕਬ ਗਿਰੀ ਥੀ?"
ਹਾਂ।
ਹਰ ਵਾਰ ਜਵਾਬ ਇਹੀ ਹੁੰਦਾ ਜੀ, "ਕੱਲ ਗਿਰੀ ਥੀ, ਕੱਲ ਗਿਰੀ ਥੀ, ਕੱਲ ਗਿਰੀ ਥੀ।" ਇਹਦਾ ਨਾਂ ਹੀ ਕੈਲਗਰੀ ਪੈ ਗਿਆ ਜੀ।
ਕੈਲਗਰੀ ਪੈ ਗਿਆ।
ਤੇ ਇਹਦੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਕੈਲਗਰੀ ਦਾ ਜਿਹੜਾ ਮੌਸਮ ਹੈ ਨਾ, ਇਹ ਅੱਜ ਕੱਲ ਥੋੜੀ ਜਿਹੀ ਸਨੋ ਪੈਣ ਵਾਲੀ, ਪਰ ਇਸ ਤੋਂ ਪਹਿਲਾਂ ਬਹੁਤ ਖੂਬਸੂਰਤ ਮੌਸਮ ਬਹੁਤ ਖੂਬਸੂਰਤ ਮੌਸਮ ਤੇ ਸਾਰੇ ਜੀ ਅਮਰੀਕਾ ਤੋਂ, ਇੰਗਲੈਂਡ ਤੋਂ, ਇਟਲੀ ਤੋਂ ਇੱਥੇ ਨਾ ਟੂਰਿਸਟ ਆਉਂਦੇ ਨੇ।
ਵੈਰੀ ਗੁੱਡ, ਵੈਰੀ ਗੁੱਡ। ਵਾਹ।
ਤੇ ਜਿਹੜੇ ਟੂਰਿਸਟ ਆਉਂਦੇ ਨੇ ਨਾ, ਜਿਹੜੇ ਪਰਿਵਾਰਾਂ ਨਾਲ ਆਉਂਦੇ ਨੇ, ਉਹ ਫਿਰ ਉਹਨਾਂ ਨੂੰ ਨਾ ਬੈਂਫ ਲੈ ਜਾਂਦੇ ਨੇ ਸੈਰ ਕਰਾਉਣ ਵਾਸਤੇ। ਤੁਸੀਂ ਵੀ ਗਏ ਹੋਵੋਗੇ ਬੈਂਫ।
ਬੈਂਫ ਉਦੋਂ ਵੀ ਸੋਹਣਾ।
ਹਾਂ, ਬੈਂਫ ਬਹੁਤ ਸੋਹਣਾ ਹੈ। ਉਹ ਜੀ ਪਤੀ ਪਤਨੀ ਆਏ ਅਮਰੀਕਾ ਤੋਂ ਤੇ ਰਿਸ਼ਤੇਦਾਰ ਉਹਨਾਂ ਨੂੰ ਨਾ ਬੈਂਫ ਲੈ ਗਏ। ਬੈਂਫ ਲੈ ਕੇ ਜਦੋਂ ਪਤਨੀ ਨੇ ਪਹਾੜ ਦੇਖੇ ਨਾ ਸੋਹਣੇ ਸੋਹਣੇ, ਆਪਣੇ ਪਤੀ ਨੂੰ ਕਹਿੰਦੇ ਨੇ ਕਿ ਜੇ ਮੈਂ ਇਹ ਪਹਾੜ ਤੇ ਚੜ੍ਹ ਜਾਵਾਂ ਤੇ ਤੁਸੀਂ ਮੈਨੂੰ ਕੀ ਦਿਓਗੇ?
ਲੇਕ ਵੇਖੀ।
ਪਤੀ ਕਹਿੰਦਾ, "ਧੱਕਾ ਦਿਆਂਗਾ, ਹੋਰ ਕੀ ਦਿਆਂਗਾ।" ਖੁਸ਼ ਰਹੋ, ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ।
ਵਸਦੇ ਰਹੋ।
ਜ਼ਿੰਦਗੀ ਜ਼ਿੰਦਾਬਾਦ।
ਜ਼ਿੰਦਗੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Happy Diwali, happy Diwali.